ਕੰਵਲ ਮਿੰਨੀ ਕਹਾਣੀ। ਉਸਨੇ ਜਦ ਸ਼ੇਰ ਸੁਣਾਇਆ ਤਾਂ ਸਾਰਿਆਂ ਨੇ ਤਾੜੀਆਂ ਮਾਰੀਆਂ। ਰੰਗੀਨ ਮਹਿਫ਼ਿਲ ਹੋਰ ਰੰਗੀਨ ਹੋ ਗਈ। ਇੱਕ ਕਮਰੇ ਵਿੱਚ ਖਾਸ-ਖਾਸ ਮਹਿਮਾਨ ਇੱਕ ਮੇਜ਼ ਦੁਆਲੇ ਕੁਰਸੀਆਂ 'ਤੇ ਬੈਠੇ ਹਨ। ਉਸ ਦੇ ਭਾਣਜੇ ਦਾ ਵਿਆਹ ਹੈ। ਉਹ ਉਚੇਚਾ ਸ਼ਾਮਲ ਹੋਇਆ ਹੈ। ਭਾਣਜੇ ਦੇ ਦੋਸਤ ਤੇ ਹੋਰ ਰਿਸ਼ਤੇਦਾਰ ਕਈਆਂ ਨੂੰ ਉਹ ਜਾਣਦਾ ਹੈ, ਕਈਆਂ ਨੂੰ ਪਹਿਲੀ ਵਾਰ ਮਿਲਿਆ ਹੈ। ਸਾਰੇ ਪੜ੍ਹੇ-ਲਿਖੇ ਹਨ। ਸ਼ਰਾਬ ਦਾ ਦੌਰ ਸ਼ੁਰੂ ਹੋ ਗਿਆ ਹੈ। ਵਿਚਾਰਾਂ ਤੋਂ ਬਾਅਦ ਲਤੀਫ਼ੇ ਤੇ ਫਿਰ ਸਭ ਕੁਝ। ਸਾਰੀ ਮਹਿਫ਼ਿਲ ਨਸ਼ਿਆਈ ਹੋਈ ਹੈ। ਲਓ ਮਾਮਾ ਜੀ, ਇੱਕ ਪੈੱਗ ਮੇਰੇ ਵੱਲੋਂ। ਆਹ ਹੋਈ ਨਾ ਗੱਲ। ਉਹ ਵੀ ਜਵਾਨੀ ਵਿੱਚ ਹੈ, ਬਹਿਕ ਗਿਆ ਹੈ। ਜਦ ਕੋਈ ਚੁਟਕਲਾ ਸੁਣਾਉਂਦਾ ਹੈ ਤਾਂ ਸਾਰੇ ਹੱਸ ਪੈਂਦੇ ਹਨ। ਉਸ ਮਹਿਫ਼ਿਲ ਵਿੱਚ ਵੱਡੀ ਉਮਰ ਦਾ ਇੱਕ ਪੁਲਿਸ ਕਰਮਚਾਰੀ ਵੀ ਹੈ, ਜੋ ਨੇੜੇ ਦਾ ਰਿਸ਼ਤੇਦਾਰ ਹੈ। ਹਰ ਕਿਸੇ ਦੇ ਚੁਟਕਲੇ 'ਤੇ ਉਹ ਹੱਸਦਾ ਹੈ। ਅਸ਼ਲੀਲ ਗੱਲਾਂ ਵੀ ਹੋਣ ਲੱਗ ਪਈਆਂ ਹਨ। ਪੁਲਿਸ ਵਾਲਾ ਫਿਰ ਵੀ ਹੱਸਦਾ ਹੈ, ਠਹਾਕਾ ਮਾਰਦਾ ਹੈ।